ਅਮਰੀਕ ਰੋਹਾ ਤੇ ਰੱਛਾ ਪੂਰਨ ਹੋਏ ਚਿਤ ਕੀ ਇੱਛਾ ਤਵ ਤਾਰਨ ਮਨ ਰਹੀ ਹਮਾਰਾ ਆਪਣਾ ਜਾਨ ਕਰੋ ਪ੍ਰਤਿ ਪਾਰਾ ਹਮਰੇ ਦੁਸ਼ਟ ਸਭ ਤਮਕਾਵਹ ਆਪ ਹੱਥ ਦਾ ਮਹ ਬਚਾਵਹ ਸੁਖੀ ਬਸੇ ਮੋਰੋ ਪਰਿਵਾਰਾ ਸੇ ਬਖਸ਼ਿਖ ਸੰਬੇ ਕਰਤਾਰਾ ਮੋਰ ਚਾ ਨਿਤ ਕਰ ਦੇ ਕਰੀਐ ਸਹਿ ਪਰਣ ਕੋ ਆਜ ਸੰਗਰੀਐ ਪੂਰਨ ਹੋਏ ਹਮਾਰੀ ਆਸਾ ਤਰਪ ਜਨ ਕੀ ਰਹੀ ਪਿਆਸਾ ਤਮਾ ਛਾੜ ਕਵਨ ਨ ਧਾਇਓ ਜੋ ਪ੍ਰਸਾਦ ਸਤਮ ਤੇ ਪਾਇਓ ਸੇਵਕ ਸੇਖਾ ਮਾਰੇ ਤਾਰੀ ਹੈ ਤੁਮ ਤੁਮ ਸਤਰ ਹਮਾਰੇ ਮਾਰੀ ਹੈ ਆਪ ਹੱਥ ਦੇ ਅਮਜ ਬਰੀਏ ਮਰਨ ਕਾਲ ਕਾ ਤਰਾਸ ਨੋਰੀਏ ਉਜ ਸਦਾ ਹਮਾਰੇ ਪਛਾ ਸੁਦੂਜ ਕਰਹੁ ਰੱਛਾ ਰਾਖ ਲਿਓ ਨੋ ਰਖਨ ਹਾਰੇ ਸਾਇਬ ਸੰਤ ਸਹਾਇ ਪਿਆਰੇ ਦੀਨ ਬੰਦ ਰੁਸ਼ਨ ਕੇ ਹੰਤਾ ਤਮਹੋ ਪਰਿਚਲਿਤ ਦਸ ਕੰਤਾ कालपय ब्रह्मभप्तरा कालपय शिवजवत्रा